ਨੰਬਰ ਨੋਟ ਕਰ ਲਓ ਤੁਸੀਂ, ਤੀਹ ਨਵੰਬਰ ਤੱਕ ਬਹੁਤ ਕਮਾਲ ਫਾਇਦਾ ਉਠਾ ਸਕਦੇ ਆ ਸੱਜਣੋ, ਇੱਕ ਬਹੁਤ ਕਮਾਲ ਆਫਰ ਹੈ।
ਹਾਂਜੀ, ਜਿਹੜੀ ਅੱਜ ਆਪਾਂ ਖਾਸ ਵੀਡੀਓ ਕਰਨ ਲੱਗੇ ਆ, ਇਹ ਵੀਡੀਓ ਕਰਨ ਲੱਗੇ ਆ ਦੋ ਸੌ ਚੁਰੰਜਾ ਜਿਹੜਾ Massey Ferguson ਦਾ ਟਰੈਕਟਰ ਆ, ਇਹਦੇ ਤੇ ਵੱਡੀਆਂ ਆਫਰਾਂ ਲਾਤੀਆਂ ਤੇ ਭਰਾ ਆਪਣੇ ਨਾਲ ਹੈਗਾ ਸ਼ੌਂਕੀ ਸਰਦਾਰ ਸੁਖਜਿੰਦਰ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਕਿਵੇਂ ਲੱਗਿਆ ਇਹਦੀਆਂ ਵੱਡੀਆਂ ਆਫਰਾਂ ਜਿਹੜੀਆਂ ਕੰਪਨੀ ਨੇ ਲਾਈਆਂ ਵੀਆਂ ਇਹਦੇ ਤੇ?
ਯਾਰ ਦੇਖੋ, ਆਫਰ ਤਾਂ ਮੈਂ ਇਸ ਗੱਲ ਤੋਂ ਜਿਹੜਾ ਵੀ ਬੰਦਾ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਵੀਡੀਓ ਦੇਖ ਰਿਹਾ ਤਾਂ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਲੈ ਸਕਦੇ ਆ ਇੱਕ ਦੋ ਲੱਖ ਦਾ ਵੱਡਾ ਡਿਸਕਾਊਂਟ ਲੈ ਸਕਦੇ ਆ ਤੇ ਨਾਲ ਥਾਰ ਜਾਂ ਹੋਰ ਬਹੁਤ ਸਾਰੇ ਇਨਾਮ ਜਿੱਤਣ ਦਾ ਮੌਕਾ ਤੀਹ ਤਰੀਕ ਤੱਕ।
ਹਾਂਜੀ ਹਾਂਜੀ, ਤੇ ਅੜਤਾਲੀ ਹਜ਼ਾਰ ਜੀ ਐਸ ਟੀ ਘੱਟ ਆ ਬਾਈ।
ਜੀ ਐਸ ਟੀ ਜਿਹੜੀ ਮੋਦੀ ਸਾਹਿਬ ਵੱਲੋਂ ਘੱਟ ਕੀਤੀ ਗਈ ਆ, ਉਹ ਅੜਤਾਲੀ ਹਜ਼ਾਰ ਰੁਪਈਆ ਉਹ ਵੀ ਘੱਟ ਹੋ ਜਾਣੀ ਆ।
ਹਾਂਜੀ, ਤੇ ਫੋਰ ਬਾਈ ਫੋਰ ਆ।
ਮੈਂ ਤਾਂ ਤੁਹਾਡੇ ਤੋਂ ਸੁਣ ਕੇ ਹੈਰਾਨ ਰਹਿ ਗਿਆ ਕਿ ਯਾਰ ਇਹਦਾ ਹਿੱਸਾ ਜਿਹੜਾ ਉਹ ਚਾਰ ਥਾਵਾਂ ਤੇ ਐਡਜਸਟ ਹੋ ਜਾਂਦਾ।
ਹਾਂਜੀ
ਮੰਨ ਲਓ ਵੀ ਜੇ ਕਿਸੇ ਨੇ ਅੜਤਾਲੀ ਇੰਚ ਹਿੱਸਾ ਕਰਨਾ, ਅੜਤਾਲੀ ਕਰ ਲਓ, ਜੇ ਕਿਸੇ ਨੇ ਸੱਠ ਇੰਚ ਕਰਨਾ, ਸੱਠ ਕਰ ਲਓ। ਜੇ ਉਹਦੇ ਵਿਚਾਲੇ ਵੀ ਜਿਹੜੀਆਂ ਤੁਸੀਂ ਵੇਰੀਏਸ਼ਨਾਂ ਕਰਨੀਆਂ ਤਾਂ ਚਾਰ ਵੇਰੀਏਸ਼ਨਾਂ ਬਿਨਾਂ ਕੋਈ ਚੀਜ਼ ਇਹਦੇ ਕਸੇ, ਕੋਈ ਸਪੇਸਰ ਪਾਏ ਕਸੇ ਨੂੰ ਕੁਛ ਨਹੀਂ ਕਰਨਾ ਤੁਸੀਂ, ਬਸ ਇਧਰੋਂ ਉਧਰੋਂ ਹੀ ਥੋੜਾ ਬਹੁਤਾ ਕਰਨਾ ਸਿਸਟਮ, ਤਾਂ ਉਹਦੇ ਨਾਲ ਇਹਨੇ ਹਿੱਸੇ ਨੇ ਚੌੜਾ ਪੀੜਾ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ
ਤੇ ਸਭ ਤੋਂ ਕਮਾਲ ਗੱਲ ਇਹ ਆ ਕਿ ਇਹਦੇ ਮੜਗਾੜ ਵੀ ਐਡਜਸਟ ਹੋ ਜਾਂਦੇ ਆ, ਉੱਚੇ ਨੀਵੇਂ ਵੀ ਹੋ ਜਾਂਦੇ ਆ ਤੇ ਚੌੜੇ ਪੀੜੇ ਵੀ ਹੋ ਜਾਂਦੇ ਆ।
ਹਾਂਜੀ, ਉਹ ਸਾਈਡ ਨੂੰ ਵੀ ਹੋ ਜਾਂਦੇ ਆ। ਹਾਂ, ਸਾਈਡਾਂ ਸਾਈਡਾਂ ਨੂੰ।
ਤੇ ਜੇ ਧੋਣਾ ਹੋਵੇ ਟਰੈਕਟਰ ਤਾਂ ਮਿੱਟੀ ਵੀ ਬਹੁਤ ਜਲਦੀ ਨਿਕਲ ਜਾਂਦੀ ਆ, ਹਨਾ, ਸਪੇਸ ਬਹੁਤ ਦਿੱਤੀ ਵੀ ਆ।
ਹਾਂਜੀ ਹਾਂਜੀ, ਵਿੱਚ ਇਹਦੇ ਸਪੇਸ ਦਿੱਤੀ ਵੀ ਆ। ਹਾਂਜੀ
ਫਿਰ ਮੈਂ ਦੇਖਿਆ ਵੀ ਚੌਵੀ ਇਹਦੇ ਗੇਅਰ ਆ, ਹਨਾ ਬਾਈ?
ਹਾਂਜੀ,
ਤਾਂ ਆਹ ਫਿਲਟਰ ਆ ਜਿਹੜਾ ਦਾ ਤਿੰਨ ਕੰਮ ਕਰਦਾ, ਤਿੰਨ ਕੰਮ ਵੀ ਕਰਦਾ ਤੇ ਤਿੱਗਣਾ ਵੀ ਕਰਦਾ, ਤਿੰਨ ਕੰਮ ਕਰਦਾ ਤਿੱਗਣਾ ਕੰਮ ਕਰਦਾ, ਮਤਲਬ ਤਿੰਨ ਸਰਵਿਸਾਂ ਤੋਂ ਬਾਅਦ ਤੁਸੀਂ ਇਹਨੂੰ ਚੇਂਜ ਕਰਾ ਸਕਦੇ ਆ।
ਤਿੰਨ ਕੰਮ ਕਰੂਗਾ। ਹਾਂਜੀ, ਤਿੱਗਣਾ ਹੀ ਕੰਮ ਕਰਦਾ। ਹਾਂਜੀ, ਤੇ ਤਿੰਨ ਹੀ ਪੰਪ ਆ ਇਹਦੇ ਵਿੱਚ,
ਤੇ ਤਿੰਨ ਹੀ ਪੰਪ ਆ, ਇੱਕ ਪੰਪ ਇਹਦੇ ਮਗਰ ਮਗਰਲੇ ਪਾਸੇ ਵੱਡਾ ਪੰਪ ਆ ਜਿਹੜਾ ਇੰਜਣ ਵਰਗਾ ਪੰਪ ਆ, ਜਿਹੜਾ ਰਿਪੇਅਰੇਬਲ ਵੀ ਆ।
ਲੈਫਟ ਪੰਪ ਵਿੱਚ। ਹਾਂਜੀ, ਜਿਹਨੂੰ ਆਪਾਂ ਲੈਫਟ ਕਾਮਯਾਬ ਕਹਿ ਦਿੰਦੇ ਆ, Massey ਦੀ ਲੈਫਟ ਬਹੁਤ ਕਾਮਯਾਬ ਆ, ਉਹ ਤਾਂ ਵੀ ਇਹਦੇ ਵਿੱਚ ਹੀ ਆ।
ਉਹਦਾ ਸੀਕ੍ਰੇਟ ਇਹ ਆ ਵੀ ਉਹ ਤੇਲ 'ਚ ਡੁੱਬਿਆ ਹੋਇਆ ਪੰਪ ਆ।
ਹਾਂ ਹਾਂ
ਤਾਂ ਇੱਧਰਲੇ ਪਾਸੇ ਦੋ ਪੰਪ ਇੱਥੇ ਆ ਜਾਂਦੇ ਆ, ਡਿਸਟ੍ਰੀਬਿਊਟਰ ਦਾ ਪੰਪ ਤੇ ਸਟੀਅਰਿੰਗ ਦਾ ਪੰਪ। ਮਤਲਬ ਜੇ ਤਿੰਨੇ ਚੀਜ਼ਾਂ ਨੂੰ ਇਕੱਠਾ, ਮਤਲਬ ਉਧਰੋਂ ਤੁਸੀਂ ਟਰੈਕਟਰ ਨੂੰ ਮੋੜ ਵੀ ਰਹੇ ਹੋ, ਉਧਰੋਂ ਲੈਫਟ ਵੀ ਚੱਕ ਰਹੇ ਹੋ ਤੇ ਉਧਰੋਂ ਤੁਸੀਂ ਡਿਸਟ੍ਰੀਬਿਊਟਰ ਤੋਂ ਵੀ ਕੰਮ ਲੈ ਰਹੇ ਹੋ, ਤਾਂ ਤੁਸੀਂ ਤਿੰਨੇ ਕੰਮ ਤੁਹਾਡੇ ਇਕੱਠੇ ਕਰਕੇ ਦੇਊਗਾ। ਇਹ ਵੇਟ ਨਹੀਂ ਕਰੂਗਾ ਕਿ ਫਲਾਨੇ ਦਾ ਤੇਲ ਪੂਰਾ ਜੇ ਫਲਾਨੇ ਦਾ ਪੂਰਾ ਹੋ, ਆਪਣਾ ਕੰਮ ਹੋ ਜਾਊਗਾ।
ਹਾਂਜੀ ਹਾਂਜੀ, ਪੰਪਾਂ ਨੇ ਆਪਦਾ ਕੰਮ ਕਰ ਦੇਣਾ। ਤੇ ਬਾਕੀ ਹੈ ਸਮਾਰਟ ਆ, ਸਾਰੇ ਕੰਮ ਹੀ ਸਮਾਰਟ ਆ। ਕਾਰ ਵਾਲੇ ਫੀਚਰ ਆ ਇਹਦੇ ਚ, ਰਿਮੋਟ ਵੀ ਗੱਡੀ ਵਾਂਗੂ ਹੀ ਮਿਲੂਗਾ ਤੇ ਫੰਕਸ਼ਨ ਵੀ ਸਾਰੇ ਗੱਡੀਆਂ ਵਾਲੇ ਹੀ ਕੰਮ ਕੀਤਾ ਪਿਆ।
ਹੂੰ
ਲਾਈਟਾਂ ਲੂਟਾਂ ਉਹਦੇ ਤੋਂ ਹੋਣਗੀਆਂ, ਜੇ ਇਹਦੇ ਤੋਂ ਰਿਮੋਟ ਤੋਂ ਬੰਦ ਹੋ ਗਿਆ ਤੇ ਟਰੈਕਟਰ ਚਾਬੀ ਤੋਂ ਸਟਾਰਟ ਨਹੀਂ ਹੋਣਾ।
ਹੂੰ ਹੂੰ ਤੇ ਨਾਲ ਇਹਦੇ ਕੀ ਕੀ ਦੇ ਦੋਗੇ ਬਾਈ ਇਹਦੇ ਨਾਲ?
ਨਾਲ ਇਹਦੇ ਅਸੈਸਰੀ ਬਈ ਬੰਪਰ ਆ, ਠੀਕ ਆ, ਹੁੱਕ ਹੈਗੀ ਆ, ਹੁੱਕ ਆ ਜਾਣੀ ਆ, ਡੰਡਾ ਆ ਜਾਣਾ ਤੇ ਵੇਟ ਆ ਜਾਣੇ ਆ।
ਹੂੰ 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 ਜੀ, ਅੱਛਾ,
ਇਦਾਂ ਦਾ ਸਾਰਾ ਸਮਾਨ ਜੋ ਤੁਹਾਨੂੰ ਲੁੱਕ ਦੇਖ ਰਹੀ ਹੈ ਇਹਦੀ, ਇਹ ਸਾਰਾ ਸਮਾਨ ਇਹਦੇ ਨਾਲ ਮਿਲਣਾ।
ਇਹਦੇ ਨਾਲ ਹੀ ਮਿਲ ਜਾਣਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਜਿਹੜੀ ਇਹਦੇ 'ਚ ਖਾਸ ਗੱਲ ਲੱਗਦੀ ਆ ਕਿ ਇਹਦੀ ਸ਼ੋਅ ਕੱਲੀ ਸਮਾਰਟ ਦਿਸਦੀ ਨਹੀਂ, ਮਜ਼ਬੂਤ ਬਹੁਤ ਆ, ਤੇ ਬਹੁਤ ਵਾਰੀ ਸਮਾਰਟ ਦਿਸਣ ਵਾਲੀਆਂ ਚੀਜ਼ਾਂ ਮਜ਼ਬੂਤ ਨਹੀਂ ਹੁੰਦੀਆਂ।
ਹਾਂਜੀ, ਸਾਰਾ।
ਤਾਂ ਜਿੱਥੇ ਸਮਾਰਟ ਆ, ਜਿੱਥੇ ਇਹ ਆਪਾਂ ਕਹਿ ਸਕਦੇ ਹਾਂ ਕਿ ਦੇਖਣ ਨੂੰ ਮਾਡਲ ਲੱਗਦਾ, ਉੱਥੇ ਭਲਵਾਨ ਵੀ ਆ, ਹਨਾ?
ਹਾਂਜੀ, ਇਹ ਗੱਲ ਭਲਵਾਨ ਵੀ ਹੈਗਾ ਬਾਈ। ਹਾਂ, ਫੁੱਲ ਜ਼ੋਰ ਆ, ਅੰਨਾ ਜ਼ੋਰ ਆ, ਇਹ ਨਹੀਂਗਾ ਸੁਪਰ ਸੀਡਰ ਤੇ ਮੂਹਰੋਂ ਚੱਕਿਆ ਵੀ ਨਹੀਂ ਜਾਂਦਾ।
ਹਾਂ
ਕਟਾਈ ਬਹੁਤ ਸੋਹਣੀ ਆ ਇਹਦੀ,
ਹਾਂ, ਨਾਲ ਹੀ ਮੁੜਿਆ ਹੁੰਦਾ।
ਨਾਲ ਹੀ ਮੁੜਿਆ ਹੁੰਦਾ, ਬਹੁਤ ਸੋਹਣੀ ਕਟਾਈ ਹੈ।
ਮਤਲਬ ਜੇ ਤੁਸੀਂ ਕੰਪਿਊਟਰ ਕਰਾਹਾ ਲਾਉਣਾ ਤਾਂ ਤਾਂ ਵੀ ਤੁਹਾਡਾ ਖੂੰਜੇ ਚੋਂ ਮੁੜੂਗਾ, ਜੇ ਤੁਸੀਂ ਭੀੜੀਆਂ ਗਲੀਆਂ ਦੇ ਵਿੱਚ ਲੈ ਕੇ ਜਾਣੀ ਹੈ ਟਰਾਲੀ ਤਾਂ ਤਾਂ ਵੀ ਕਰੂਗਾ।
ਹਾਂਜੀ ਹਾਂਜੀ
ਤੁਹਾਨੂੰ ਟਰਾਲੀ ਵਧੀਆ ਜਗ੍ਹਾ ਤੇ, ਸਹੀ ਜਗ੍ਹਾ ਤੇ ਭੀੜਾ ਹੋਣ ਦੇ ਕਰਕੇ ਬੈਕ ਵੀ ਵਧੀਆ ਲਾ ਕੇ ਦੇਊਗਾ।
ਹਾਂਜੀ
ਤੇ ਸਭ ਤੋਂ ਵਧੀਆ ਗੱਲ ਆ ਵੀ ਲੈਫਟ ਵੀ ਦੋ ਤਰੀਕੇ ਨਾਲ ਸੱਟਦਾ, ਫਾਸਟ ਸਿੱਟਣੀ ਹੈ ਫਾਸਟ ਸਿੱਟ ਲਓ, ਜੇ ਸਲੋ ਸਿੱਟਣੀ ਸਲੋ ਸਿੱਟ ਲਓ।
ਹਾਂਜੀ, ਸਲੋ ਸਿੱਟੀ ਜਾਊਗੀ। ਹਾਂਜੀ,
ਤੇ ਸੈਂਸਿੰਗ ਬਹੁਤ ਕਮਾਲ ਆ।
ਬਹੁਤ ਕਮਾਲ ਆ। ਤਿੰਨ ਪੁਆਇੰਟ।
ਜੇ ਸੈਂਸ, ਹਾਂ ਤਿੰਨ ਪੁਆਇੰਟ ਆ।
ਹਾਂਜੀ
ਸੈਂਸਰ ਸੁਪਰ ਸੈਂਸਿੰਗ ਲੈਣੀ ਆ ਤਾਂ ਉੱਪਰ ਪਾ ਲਓ, ਮੀਡੀਅਮ ਸੈਂਸਿੰਗ ਲੈਣੀ ਇੱਥੇ ਲਾ ਲਓ, ਨਹੀਂ ਸੈਂਸਿੰਗ ਲੈਣੀ ਤਾਂ ਇੱਥੇ ਪਾ ਲਓ ਡੰਡਾ, ਹਨਾ ਬਈ?
ਹਾਂਜੀ ਹਾਂਜੀ। ਤੇ ਪਲੇਟਫਾਰਮ ਬਹੁਤ ਸਾਫ਼ ਆ, ਥੱਲੋਂ ਉੱਚਾ ਬਹੁਤ ਆ।
ਹਾਂ, ਪਲੇਟਫਾਰਮ ਬਹੁਤ ਕਮਾਲ ਹੈ, ਕਲੱਚ ਤੇ ਜ਼ੋਰ ਬਿਲਕੁਲ ਨਹੀਂ, ਸੱਤ ਕਿਲੋ ਭਾਰ ਦਾ ਕਲੱਚ ਤੇ ਜ਼ੋਰ ਲੱਗਦਾ। ਇਹਨੂੰ ਕਿਹੜਾ ਕਲੱਚ ਕਹਿੰਦੇ ਆ?
ਡਾਇਆਫਰਾਮ, ਡਾਇਆਫਰਾਮ।
ਡਾਇਆਫਰਾਮ ਕਲੱਚ ਭਾਈ, ਡਾਇਆਫਰਾਮ ਕਲੱਚ ਕਹਿੰਦੇ ਆ। ਡਬਲ ਕਲੱਚ ਆ, ਡਾਇਆਫਰਾਮ ਕਲੱਚ ਆ, ਠੀਕ ਹੈ ਜੀ।
ਹਾਂਜੀ
ਤੇ ਪੀਟੀਓ ਪੀਟੀਓ ਵੀ ਇਹ ਦੇ ਦਿੰਦਾ, ਪੰਜ ਤਰ੍ਹਾਂ ਦੀ ਪੀਟੀਓ ਦੇ ਦਿੰਦਾ।
ਹਾਂਜੀ
ਅਸਲੀ ਇਹਦੇ ਵਿੱਚ ਪੰਜ ਤਰ੍ਹਾਂ ਦੀ ਪੀਟੀਓ ਦੇ ਦਿੰਦਾ। ਮਤਲਬ ਮੋਟਾ ਮੋਟਾ ਹਿਸਾਬ, ਜੇ ਤਾਂ ਤੁਸੀਂ ਗੇਅਰਾਂ ਦੇ ਵਿੱਚ ਪੀਟੀਓ ਚੱਲਦੇ ਤੋਂ ਗੇਅਰਾਂ ਦੇ ਵਿੱਚ ਪੀਟੀਓ ਚਲਾਉਣੀ ਆ ਤਾਂ ਉਹ ਪੀਟੀਓ ਹੋ ਗਈ, ਖੜੇ ਦੀ ਗੇਅਰਾਂ ਦੇ ਵਿੱਚ ਪੀਟੀਓ ਚਲਾਉਣੀ ਆ ਤਾਂ ਉਹ ਪੀਟੀਓ ਹੋ ਗਈ, ਪੰਜ ਸੌ ਚਾਲੀ ਚੱਕਰ ਲੈਣੇ ਆ ਉਹ ਪੀਟੀਓ ਹੋ ਗਈ, ਰਿਵਰਸ ਚਲਾਉਣੀ ਆ ਗੇਅਰਾਂ ਦੇ ਵਿੱਚ ਉਹ ਪੀਟੀਓ ਹੋ ਗਈ।
ਹਾਂਜੀ
ਤੇ ਇੱਕ ਪੀਟੀਓ ਜੇ ਟਰੈਕਟਰ ਦੇ ਜਿੰਨੇ ਚੱਕਰ ਆ ਓਨੇ ਚੱਕਰ ਲੈਣੇ ਆ, ਹਾਂ ਵਨ ਰੇਸ਼ੋ ਵਨ ਪੀਟੀਓ ਜੇ ਉਹ ਚਲਾਉਣੀ ਆ ਤਾਂ ਉਹ ਵੀ ਚੱਲ ਪਊ, ਉਹ ਵੀ ਚੱਲ ਪਊ।
ਹਾਂਜੀ, ਉਹ ਵੀ ਚੱਲ ਪਊਗੀ। ਹਾਂਜੀ
ਹਾਂ, ਮਤਲਬ ਪੀਟੀਓ ਬਹੁਤ ਕਮਾਲ ਆ। ਮੈਨੂੰ ਨਹੀਂ ਲੱਗਦਾ ਕਿ ਕਿਸੇ ਟਰੈਕਟਰ ਦੇ ਵਿੱਚ ਕਈ ਵਾਰੀ ਬੰਦੇ ਨੂੰ ਇਸੇ ਕਰਕੇ ਦੋ ਟਰੈਕਟਰ ਖਰੀਦਣੇ ਪੈਂਦੇ ਆ ਕਿ ਉਹਨੂੰ ਪੀਟੀਓ ਦੇ ਦੋ ਕੰਮ ਚਾਹੀਦੇ ਹੁੰਦੇ ਆ, ਤਾਂ ਉਸ ਲਈ ਵੀ ਤੁਹਾਨੂੰ ਇੱਕ ਟਰੈਕਟਰ ਖਰੀਦਣ ਦੀ ਲੋੜ ਆ।
ਹਾਂਜੀ। ਤੇ ਬਾਕੀ ਕੰਪਨੀ ਦਾ ਨਾਂ, ਜਿੰਨਾ ਭਰਾਵਾਂ ਨੇ ਮੈਸੀ ਦੇ ਟਰੈਕਟਰ ਵਰਤੇ ਆ, ਤਕਰੀਬਨ ਉਹਨਾਂ ਨੂੰ ਪਤਾ ਵੀ ਉਹ ਮੈਸੀ ਦੇ ਹੀ ਟਰੈਕਟਰ ਵਰਤਦੇ ਆ।
ਹੂੰ ਹੂੰ
ਤੇਲ ਖਪਤ ਵੀ ਬਹੁਤ ਜ਼ਿਆਦਾ ਘੱਟ ਆਮ ਟਰੈਕਟਰ ਨਾਲੋਂ।
ਹਾਂ, ਪੁਰਾਣੀ ਕੰਪਨੀ ਆ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਕੰਪਨੀ ਨੇ ਇਹਦੇ ਉੱਤੇ ਬਹੁਤ ਸਾਰਾ ਤਜਰਬਾ ਝੋਕਤਾ। ਇਹ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਵੀ ਆਮ ਟਰੈਕਟਰ ਨਾਲੋਂ ਜ਼ਿਆਦਾ, ਜਿਹੜੀ ਉਹਦੀ ਹੈਗੀ ਆ ਫੋਰ ਬਾਈ ਫੋਰ ਵਾਲੀ ਸ਼ਾਫਟ ਆ, ਉਹਨੂੰ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਲੁਕੋਇਆ ਹੋਇਆ, ਅੰਦਰ ਅੰਦਰ ਜਾਂਦੀ ਆ, ਨਾ ਕੁਛ ਲਪੇਟਿਆ ਜਾਂਦਾ, ਨਾ ਇਹਦੇ ਵਿੱਚ ਕੋਈ ਗਾਰਾ ਮਿੱਟੀ ਜਾਂਦਾ, ਹਨਾ?
ਹਾਂਜੀ ਹਾਂਜੀ। ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਸੜਕਾਂ ਦੇ ਉੱਤੇ ਜ਼ਿਆਦਾ ਤੁਹਾਨੂੰ ਇਹੀ ਟਰੈਕਟਰ ਦਿਸਣਗੇ ਮੈਸੀ ਦੇ।
ਹਾਂ, ਤੇ ਜ਼ਿਆਦਾ ਟਰੈਕਟਰ ਪਾਰਕਿੰਗ ਦੇ ਵਿੱਚ ਵੀ ਖੜੇ ਤੁਹਾਨੂੰ ਜ਼ਿਆਦਾ ਮਿਲ ਸਕਦੇ, ਇਸ ਕਰਕੇ ਸਿਆਣਨ ਲਈ ਤੁਹਾਨੂੰ ਇੱਕ ਕੀ ਦੇਤੀ ਇਹਨਾਂ ਨੇ ਸਮਾਰਟ।
ਕੀ ਵੀ ਦਿੱਤੀ ਆ, ਜਦੋਂ ਤੁਸੀਂ ਸੁੱਚ ਨੱਪੀ ਨਾਲ ਦੀ ਨਾਲ ਲਾਈਟਾਂ ਜਗ ਪੈਣਗੀਆਂ।
ਹਾਂ, ਤੁਹਾਡਾ ਟਰੈਕਟਰ ਹੀ ਤੁਹਾਨੂੰ ਦੱਸੂਗਾ ਕਿ ਆ ਮੈਂ ਭਾਈ ਇੱਥੇ ਖੜਾ ਤੇਰੇ ਵਾਲਾ।
ਹਾਂਜੀ।
ਨੰਬਰ ਨੋਟ ਕਰ ਲਓ ਤੁਸੀਂ, ਤੀਹ ਨਵੰਬਰ ਤੱਕ ਬਹੁਤ ਕਮਾਲ ਫਾਇਦਾ ਉਠਾ ਸਕਦੇ ਆ ਸੱਜਣੋ। ਇੱਕ ਬਹੁਤ ਕਮਾਲ ਆਫਰ ਹੈ, ਦੋ ਲੱਖ ਰੁਪਏ ਦਾ ਡਿਸਕਾਊਂਟ ਨਾਲ ਥਾਰ ਵਰਗੇ ਹੋਰ ਵੀ ਬਹੁਤ ਸਾਰੇ ਇਨਾਮ ਜਿੱਤਣ ਦਾ ਮੌਕਾ ਤੁਹਾਨੂੰ।